ਮੇਰਾ ਯਾਰ ਇੱਕ ਨਾ ਮਨ ਬਣ ਗਿਆ।
ਦੱਸ ਕੀ ਬਣ ਗਿਆ ਮਨ ਤੇਰਾ?
ਵੀ ਜੱਟ ਕੋਲ
ਸਮਝ ਰਹੇ ਹੋ, ਸਮਝ ਰਹੇ ਹੋ ਆਪ, ਸਮਝ ਰਹੇ ਹੋ ਨਾ?
ਜਦੋਂ ਦੋ ਰੁਪਈਏ ਹੋਣ, ਹੁੰਦੇ ਤਾਂ ਦੋ ਰੁਪਈਏ ਆਪਣੇ ਕੋਲੇ, ਬਾਹਲੇ ਤਾਂ ਹੁੰਦੇ ਨਹੀਂ ਹਨਾ।
ਹੂੰ ਬਾਹਲੇ ਦਾ ਕਿੱਥੇ ਹੁੰਦੇ ਨੇ ਯਾਰ।
ਤੇ ਉਦੋਂ ਮੰਨ ਲਾ ਵੀ ਜਿਹੜਾ ਬਾਣੀਆ ਹੁੰਦਾ ਉਹਦਾ ਦੁਕਾਨ ਕਰੂਗਾ, ਦੁਕਾਨ ਕਰਕੇ ਉਹਦਾ ਪਹਿਲਾ ਮਕਸਦ ਹੁੰਦਾ ਵੀ ਰੇਤਾ ਅੰਦਰ ਨਾ ਆਵੇ।
ਹਾਂ, ਦੁਕਾਨ ਕਰੇਗਾ। ਹੂੰ
ਦੁਕਾਨ ਕਰ ਲਈ, ਮੂਹਰੇ ਸ਼ੀਸ਼ਾ ਲਾ ਲਿਆ, ਛੋਟਾ ਏਸੀ ਲਾ ਲਿਆ, ਦੋ ਢਾਈ ਤਿੰਨ ਲੱਖ ਦੀ ਦੁਕਾਨ, ਚੱਲ ਤਿੰਨ ਕੁ ਲੱਖ ਦਾ ਮਾਲ ਲਾ ਲਾ ਵਿੱਚ, ਪੰਜ ਸੱਤ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ ਕਿਰਾਇਆ ਲਾ ਲਾ ਮਹੀਨੇ ਦਾ, ਤਿੰਨ ਕੁ ਲੱਖ ਦੇ ਮਾਲ 'ਚ ਉਹ ਲਾ ਕੇ ਇਨਵੈਸਟਮੈਂਟ ਕਰਕੇ ਤੇ ਰੇਤੇ ਤੋਂ ਉਹ ਕੰਧ ਕੱਢ ਦਿੰਦਾ ਹੈ, ਠੰਡੇ ਥਾਂ ਰਹਿੰਦਾ ਹੈ, ਨਜ਼ਾਰੇ ਲੈਂਦਾ ਨਾ।
ਅੱਛਾ, ਛੋਟਾ ਏਸੀ ਲਾ, ਮਾਲ ਲਾ ਲਾ, ਇਨਵੈਸਟਮੈਂਟ ਕਰਕੇ, ਹਾਂ ਕੱਢ ਦਿੰਦਾ, ਨਜ਼ਾਰੇ ਲੈਂਦਾ। ਹਾਂ,
ਤੇ ਜਦੋਂ ਆਜੇ ਕੋਲ ਜੱਟ ਕੋਲੇ ਰੁਪਈਆ, ਉਦੋਂ ਜੱਟ ਰੇਤੇ ਕੰਨੀ ਭੱਜਦਾ।
ਰੇਤੇ ਕਨੀ ਪਾਈ ਦੇਣਾ।
ਹੁਣ ਮੇਰੇ ਕੋਲੇ ਇੰਨੇ ਕੁ ਹੈਗੇ ਆ, ਠੀਕ ਹੈ,
ਹਾਂ
ਨਹੀਂ, ਮੈਂ ਨਹੀਂ ਮੰਨਦਾ।
ਤੇ ਮੇਰਾ ਇਰਾਦਾ ਹੈਗਾ ਵੀ ਮੈਂ ਹੁਣ ਵੀ ਮੈਂ ਜੋ ਜੱਟ ਐ, ਜ਼ਿਮੀਂਦਾਰ ਐ, ਵੀ ਮੈਂ ਰੇਤੇ ਕੰਨੀ ਭੱਜੂ ਹਨਾ, ਜਾਂ ਤਾਂ ਮੈਂ ਕੰਪਿਊਟਰ ਕਰਾ ਲਊਂਗਾ, ਉਹ ਤੇ ਵੀ ਧੌਣ ਤੇ ਰੇਤੇ ਹੀ ਪੈਣਾ,
ਹਾਂ ਹਾਂ, ਵੀ ਕੁਆਂਟਲ ਮਿੱਟੀ ਖਾਵਾਂਗੇ ਆਪਾਂ ਹਨਾ।
ਖਾਵਾਂਗੇ ਹਨਾ। ਤੇ ਫਿਰ ਉਹ ਐ ਨਹੀਂ ਹੋਏ ਦੀ ਮੰਨ ਲਾ ਰਿਸ਼ਤੇਦਾਰ ਚ ਜਾਂ ਕੋਈ ਯਾਰ ਹੋਇਆ ਦਾ ਵੀ ਸਾਡੇ ਰਿਸ਼ਤੇਦਾਰ ਕੋਲੇ ਬਈ ਕੰਪਿਊਟਰ ਕਰਾ ਤਾਂ ਸਾਡੇ ਰਿਸ਼ਤੇਦਾਰ ਕੋਲੇ ਆ ਵੀ ਚਾਰ ਸੌ ਘੰਟਾ ਚਲਾਉਂਦਾ ਹੈ ਤੇ ਗਿਆਰਾਂ ਸੌ ਰੁਪਈਆ ਬਈ ਘੰਟੇ ਦਾ ਲੈਂਦਾ ਹੈ।
ਹਾਂ, ਚਾਰ ਸੌ ਚਲਾਤਾ,
ਸਿੱਧਾ ਹਿਸਾਬ ਲਾਲ ਦਾ ਮੇਰੇ ਵਰਗਾ ਚਾਰ ਲੱਖ ਹੋ ਗਿਆ ਯਾਰ।
ਚਾਰ ਲੱਖ ਰੁਪਇਆ ਕਮਾ ਲਿਆ ਮੁੰਡੇ ਨੇ ਕਹਿੰਦਾ।
ਹਾਂ, ਤੇ
ਪੈਸਾ ਹੀ ਪੈਸਾ ਹੋਗਾ।
ਤਿੰਨ ਕੁ ਲੀਟਰ ਤੇਲ ਲਾ ਲਾ ਘੰਟੇ ਦਾ ਐਵਰੇਜ ਹੀ, ਹਾਂ ਬਾਰਾਂ ਸੌ ਲੀਟਰ ਤੇਲ ਹੋ ਗਿਆ, ਲੱਖ ਦਾ ਤੇਲ ਲਾ ਲਾ
ਹੂੰ ਘੰਟੇ ਦਾ ਤਿੰਨ ਕੁ ਲੀਟਰ ਪਾ ਲਓ ਐਵਰੇਜ। ਹਾਂ, ਲੱਖ ਦਾ ਤੇਲ ਲਾ ਲਾ, ਅਗਲਾ ਕਹਿੰਦਾ ਤਿੰਨ ਕੁ ਲੱਖ ਰੁਪਇਆ ਜੇਬ 'ਚ ਪਾ ਲਿਆ, ਪੰਦਰਾਂ ਕੁ ਦਿਨਾਂ 'ਚ ਤਿੰਨ ਕੁ ਲੱਖ ਕਮਾ ਲਿਆ।
ਪੰਦਰਾਂ ਕੁ ਦਿਨਾਂ 'ਚ ਹਨਾ। ਹਾਂ, ਤੇ ਆਹੀ ਹਾਲ ਤੂੜੀ ਵਾਲੀ ਮਸ਼ੀਨ ਦਾ ਨਾ।
ਹਾਂ,
ਵੱਡੀ ਵਾਲ ਤਾਂ ਆਪਣੇ ਕੋਲ ਇੰਨੇ ਰੁਪਈਏ ਹੈ ਨਹੀਂ ਵੀ ਵੱਡੀ ਵਾਲੀ, ਉਹ ਮਿਲ ਤਾਂ ਆਧਾਰ ਕਾਰਡ ਤੇ ਵੀ ਜਾਂਦੀ ਹੈ, ਅੱਜ ਕੱਲ੍ਹ ਟ੍ਰੈਂਡ ਚੱਲੀ ਜਾਂਦਾ ਆਧਾਰ ਕਾਰਡ ਤੇ ਹਨਾ।
ਵੱਡੀ ਚਲਾ ਲਈਏ। ਹਾਂ, ਮਿਲ ਤਾਂ ਜਾਂਦੀ ਹੈ, ਟ੍ਰੈਂਡ ਚੱਲੀ ਜਾਂਦਾ, ਸਹੀ ਗੱਲ ਹੈ।
ਹਾਂ ਵੀ ਯਾਰ ਆਧਾਰ ਕਾਰਡ ਤੇ ਮਸ਼ੀਨ ਲਿਆ ਕੇ ਹਨਾ। ਤੇ ਤੂੜੀ ਵਾਲੀ ਦਾ ਮੈਨੂੰ ਦੱਸ ਯਾਰ, ਮੈਂ ਤੈਨੂੰ ਇੱਕ ਵਾਰੀ ਫੋਨ ਕੀਤਾ ਸੀ, ਤੂੰ ਕਹਿੰਦਾ ਮੈਂ ਤੂੜੀ ਵਾਲੀ ਤਿਆਰ ਕਰੀ ਜਾਂਦਾ, ਤੇ ਤੂੰ ਦੱਸ ਫਿਰ ਵੀ ਕਿਵੇਂ ਭਰ ਗਿਆ ਝੋਲਾ?
ਤੂੜੀ ਵਾਲੀ ਦੀ ਹਾਂ ਹਾਂ, ਮੈਂ ਤੈਨੂੰ ਦੱਸਦਾ, ਟਰਾਲੀਆਂ ਤਾਂ ਤੂੰ ਪੁੱਛ ਹੀ ਨਾ ਕਿੰਨੀਆਂ ਬਣੀਆਂ, ਠੀਕ ਹੈ।
ਹਾਂ,
ਫਿਰ ਮੈਂ ਤੈਨੂੰ ਦੱਸਦਾ ਬਈ ਰੋਟੀ ਪਾਣੀ ਦਾ, ਰੋਟੀ ਪਾਣੀ ਮੈਂ ਨਾ ਕੋਈ ਘਰ ਇਹੋ ਜਿਹਾ ਹੈ ਹੀ ਨਹੀਂ ਜਿੰਦੀ ਟੌਪ ਦੀ ਨਾ ਆਈ ਹੋਵੇ।
ਪੁੱਛਣ ਬਾਅਦ ਕਿਵੇਂ ਹੈ?
ਮੈਂ ਪਨੀਰ ਤੂੰ ਛੱਡ, ਛੋਲਿਆਂ ਤੋਂ ਬਿਨਾਂ ਤੈਨੂੰ ਰੋਟੀ ਨਹੀਂ ਆਉਣੀ ਯਾਰ।
ਆਉਂਦਾ ਪਨੀਰ ਪਨੂਰ?
ਮੈਂ ਤੈਨੂੰ ਦੱਸਦਾ ਵੀ ਆਪਾਂ ਗਏ ਤੂੜੀ ਵਾਲੇ ਤੇ, ਇੱਕ ਡਰਾਈਵਰ ਇੱਕ ਆਪਾਂ ਨਾਲ ਹੈ।
ਹਾਂ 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 ਹਾਂ,
ਸ਼ਾਮ ਦਾ ਵੇਲਾ, ਅਗਲੇ ਦੀ ਯਾਰ ਰੀਝ ਨਾਲ ਤੂੜੀ ਚੱਕਿਆ ਮੁੱਢੀ ਲਾ ਕੇ। ਅਗਲਾ ਕਹਿੰਦਾ ਮੇਰੇ ਕਹਿੰਦਾ ਪੰਡ ਨਹੀਂ ਬਚਣੀ ਚਾਹੀਦੀ, ਆਪਾਂ ਮੁੱਢੀ ਲਾਤਾ ਆਪਾਂ ਆਖਿਆ, ਠੀਕ ਹੈ।
ਅੱਛਾ ਅੱਛਾ,
ਤੇ ਸ਼ਾਮ ਨੂੰ ਭੁੱਖ ਲੱਗੀ ਹੋਈ, ਅਸੀਂ ਆਖਿਆ ਕੀ ਲਿਆਉਣ ਲੱਗਾ ਫਿਰ ਸਬਜ਼ੀ?
ਹੂੰ ਹੂੰ
ਕਹਿੰਦਾ ਛੋਲਿਆਂ ਦੀ ਸਬਜ਼ੀ ਹੈ। ਮੈਂ ਕਿਹਾ ਲੈ ਵੀ ਸਵਾਦ ਹੀ ਆ ਗਿਆ, ਮੈਂ ਕਿਹਾ ਰੋਟੀ ਦਾ ਤਾਂ ਮੈਂ ਕਿਹਾ ਮੁੱਲ ਹੀ ਮੁੜ ਗਿਆ ਵੀ ਅੱਜ ਸਵੇਰ ਦਾ।
ਹੂੰ ਹੂੰ।
ਤੇ ਤੂੰ ਤੂੰ ਪੁੱਛੇਗਾ ਨਾ ਵੀ ਸਬਜ਼ੀ ਚ ਆਇਆ ਕੀ?
ਕੀ ਆਇਆ?
ਬਈ ਛੇ ਛੋਲੇ ਤੇ ਸੋਲਾਂ ਆਲੂ ਆਏ ਵਿੱਚ।
ਹਾਂ, ਛੇ ਛੋਲੇ ਤੇ ਸੋਲਾਂ ਆਲੂ।
ਹਾਂ,
ਆਲ ਛੋਲੇ ਤਾਂ ਫਿਰ ਤੂੰ ਚੁੰਬੀ ਮਾਰ ਕੇ ਭਾਲੇ ਹੋਣਗੇ।
ਉਹ ਹੋਰ ਮੈਂ ਐ ਕਰਕੇ ਲੱਭਾਂ, ਮੈਂ ਕਿਹਾ ਛੋਲਿਆਂ ਦੀ ਸਬਜ਼ੀ ਸੀ, ਆ ਹੈ ਆਲੂ ਨੇ ਨਿਰੇ।
ਹਾਂ, ਅੱਛਾ, ਹਾਂ
ਫਿਰ ਅਗਲੇ ਘਰ ਦੇ ਭਰਾਵਾ ਅਗਲੇ ਦਿਨ ਬੜੇ ਰੀਝਾਂ ਨਾਲ, ਉਦਣ ਵੀ ਬੜੇ ਰੀਝਾਂ ਨਾਲ ਕੰਮ ਕੀਤਾ।
ਹਾਂ, ਹੂੰ,
ਬਈ ਰੋਟੀ ਖੁਣੋ ਤਾਂ ਨਾ ਨਾ ਸੀ ਵੱਜ ਗਿਆ ਲੋਕਾਂ ਦਾ, ਤੈਨੂੰ ਕਾਹ ਆਖੀ, ਰੋਟੀ ਤਾਂ ਕੋਈ ਦੇ ਕੇ ਰਾਜੀ ਨਹੀਂ।
ਬੁਰਾ ਹਾਲ ਜੀ ਹੋ ਗਿਆ। ਨਹੀਂ,
तो रुको जरा, सबर करो।
ਰੋਟੀ ਦਾ ਨਾ ਉਹਦਾ ਨਾ ਜੇ ਗੱਲਾਂ ਜਦੋਂ ਆਪਾਂ ਚੱਲਦੀਆਂ ਬਾਹਲੀਆਂ ਡੂੰਘੀਆਂ ਚੱਲ ਪੈਂਦੀਆਂ।
ਹਾਂ।
ਜਦੋਂ ਜੱਟ ਪੁੱਤ ਵਿਆਹੁੰਦਾ ਨਾ ਬਈ,
ਹੂੰ।
ਵਿਆਹੁੰਦਾ ਨਾ ਪੁੱਤ, ਉਦੋਂ ਆਪਾਂ ਇੰਨਾ ਕੁ ਮੈਂ ਮੂੰਹ ਅੱਡ ਲੈਣੇ ਆ, ਠੀਕ ਹੈ।
ਹਾਂ ਹਾਂ
ਹੁਣ ਆਪਾਂ ਨੂੰ ਗਾਲਾਂ ਵੀ ਮਿਲਦੀਆਂ, ਕਮੈਂਟ ਵੀ ਬਹੁਤ ਮਿਲਣੇ ਆ।
ਹਾਂ ਹਾਂ, ਮਿਲਣਗੇ,
ਥੱਲੇ ਕਈ ਭਰਾ ਨੇ ਐਂ ਵੀ ਲਿਖ ਦੇਣਾ ਵੀ ਯਾਰ ਜਦੋਂ ਤੁਸੀਂ ਵਿਆਹੇ ਸੀਗੇ ਤੇ ਤੁਹਾਡੇ ਪਿਓ ਨੇ ਕਿਹੜਾ ਮੂੰਹ ਨਹੀਂ ਅੱਡਿਆ ਹੋਣਾ।
ਸਹੀ ਗੱਲ ਆ।
ਅੱਡੇ ਸੀ ਭਰਾਵਾ, ਅਸੀਂ ਹਕੀਕਤ ਹੀ ਦੱਸਦੇ ਆਂ, ਕਿਹੜਾ ਝੂਠ ਬੋਲਣ ਲੱਗੇ ਆ।
ਹਾਂ
ਉਦੋਂ ਅਗਲਾ ਕਹਿੰਦਾ ਵੀ ਮੇਰੇ ਮੁੰਡੇ ਨੂੰ ਦਸ ਕਿੱਲੇ ਆਉਂਦੇ ਆ ਤੇ ਕਿੱਲੇ ਦਾ ਦੋ ਲੱਖ ਚੱਲਦਾ ਹੈ ਨਾ।
ਹਾਂ, ਚੱਲਦਾ ਦੋ ਲੱਖ ਤੇ ਵੀਹ ਲੱਖ ਦੇ ਦੇ,
ਤੇ ਫਿਰ ਉਹ ਅਗਲਾ ਵੀ, ਹਾਂ, ਤੇ ਅਗਲਾ ਵੀ ਸ਼ਰਤਾਂ ਪਤਾ ਕੀ ਧਰਦਾ ਵੀ ਕੁੜੀ ਸਾਡੀ ਗੋਹਾ ਨਾ ਸਿੱਟੂਗੀ।
ਸਾਡੀ ਕੁੜੀ ਨੇ ਹੱਥ ਨਹੀਂ ਲਾਉਣਾ ਕੰਮ ਨੂੰ, ਹਨਾ, ਵੀ ਅਸੀਂ ਰੋਟੀ ਬਸ ਦੋ ਜੀਆਂ ਦੀ ਲਾਉਣੀ ਆ।
ਹਾਂ,
ਅੱਵਲ ਤਾਂ ਜੋ ਵੀ ਟਾਈਮ ਗਿਆ ਚਲਾ, ਅਗਲਾ ਆਂਦਾ ਬਾਹਰ ਚੱਲੋ।
ਤੈਨੂੰ ਮੈਂ ਹੋਰ ਦੱਸਦਾ ਇੱਕ ਗੱਲ।
ਹਾਂ।
ਕੋਈ ਜ਼ਮਾਨਾ ਹੁੰਦਾ ਸੀ ਜਦੋਂ ਮੰਨ ਲਾ ਵੀ ਆਪਣੇ ਦਾਦੇ ਲਾ ਲਾ ਵਿਆਹੇ ਯਾਰ ਹਨਾ, ਜਾਂ ਦਾਦਿਆਂ ਤੋਂ ਬਾਅਦ ਚ ਲਾ ਲਾ ਹਨਾ, ਵੀ ਉਦੋਂ ਕੋਈ ਪੁੱਛਦਾ ਨਹੀਂ ਹੁੰਦਾ ਸੀਗਾ, ਉਦੋਂ ਕੰਮ ਕਾਰ ਨਹੀਂ ਪੁੱਛਦਾ ਸੀ ਕੋਈ।
ਹੂੰ। ਹਾਂ ਹਾਂ, ਸਹੀ, ਕੰਮ ਕਰ ਕੇ ਨੇ।
ਮੰਨ ਲਾ ਵੀ ਉਦੋਂ ਰਿਸ਼ਤੇ ਪੱਕ ਠੱਕ ਹੋਏ ਤੇ ਕੰਮ ਉਦੋਂ ਕਰਦੇ ਹੀ ਹੁੰਦੇ ਸੀ ਨਾ।
ਹਾਂ ਹਾਂ,
ਫਿਰ ਉਦੋਂ ਬਾਅਦ ਦਾ ਜ਼ਮਾਨਾ ਆਇਆ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਜਾਵੜਾ ਤੂੰ ਅੱਗੇ ਇੱਧਰ ਨੂੰ ਆ ਜਾ, ਆਪਣੇ ਵਾਲੇ ਪਾਸੇ ਨੂੰ, ਵੀਹ ਸਾਲ ਇੱਧਰਲੇ ਪਾਸੇ ਆ ਜਾ ਹਨਾ।
ਹੂੰ, ਠੀਕ ਹੈ। ਹੂੰ
ਉਦੋਂ ਜਦੋਂ ਉਹਨਾਂ ਟਾਈਮਾਂ 'ਚ ਰਿਸ਼ਤੇ ਹੁੰਦੇ ਸੀਗੇ, ਉਦੋਂ ਕੀ ਪੁੱਛਦੇ ਸੀਗੇ, ਕੰਮ ਕਾਰ ਤਾਂ ਕਰਦੇ ਹੀ ਕਰਦੇ ਆ ਨਾ, ਵੀ ਨਾਲ ਭਾਈ ਹੋਰ ਕੋਈ ਕੰਮ, ਜਿਵੇਂ ਲੀੜੇ ਸਿਉਣਾ ਹਨਾ, ਇਹ ਸਭ ਤੋਂ ਵੱਡੀ ਉਹ ਸੀਗੀ ਵੀ ਸਾਡੀ ਕੁੜੀ ਸਾਰਾ ਕੰਮ ਕਾਰ ਕਰੂ, ਹਾਂ, ਮੰਨ ਲਾ ਵੀ ਗੋਹਾ ਵੀ ਸਿੱਟੂ, ਧਾਰਾਂ ਵੀ ਚੋਊ, ਪੱਠੇ ਵੀ ਪਾਊ, ਪਸ਼ੂ ਡੰਗਰ ਸਾਂਭੂ।
ਹੂੰ। ਹਾਂ ਹਾਂ ਹਾਂ, ਯਾਰ ਸਾਰਾ ਕੰਮ ਕਰਦੀ ਕਰਦਾ, ਸਾਰਾ ਕੁਝ ਕਰੇਗੀ। ਤੇ ਅੱਜ ਵਾਲੀਆਂ ਬਾਰੇ ਕਿ ਤੂੰ ਆਖੇਂਗਾ ਵੀ ਚਲੋ।
ਤੇ ਉਸ ਤੋਂ ਇਹ ਜ਼ਮਾਨਾ ਮੈਂ ਤੈਨੂੰ ਦੱਸ ਦਿੰਦਾ, ਜ਼ਮਾਨਾ ਜਿਵੇਂ ਜਿਵੇਂ ਅੱਗੇ ਜਾਈ ਜਾਂਦਾ ਨਾ, ਵੀ ਉਦੋਂ ਰੋਟੀ ਪਾਣੀ ਦਾ ਇਹ ਹੁੰਦਾ ਸੀਗਾ।
ਹਾਂ। ਹੂੰ ਹੂੰ।
ਉਸ ਤੋਂ ਬਾਅਦ ਜਿਹੜਾ ਆ ਗਿਆ ਹੁਣ ਸਾਡੇ ਵਾਲਾ ਜ਼ਮਾਨਾ, ਮੈਂ ਵਿਆਹਿਆ ਗਿਆ, ਤੇਰੇ ਆ ਤੂੰ ਤਾਂ ਗੱਲ ਮੇਰੇ ਤੋਂ ਛੋਟਾ ਹੈ ਬਹੁਤ ਹੈ ਨਾ, ਠੀਕ ਹੈ, ਤੇਰਾ ਤਾਂ ਵਿਆਹ ਹੋਇਆ ਹੀ ਨਹੀਂ ਹੋਣਾ ਅਜੇ ਨਾ, ਨਹੀਂ ਹੋਇਆ ਨਾ, ਠੀਕ ਹੈ।
ਆਪਣੇ ਵਾਲਾ। ਹਾਂ, ਛੋਟੇ ਆ। ਹੂੰ, ਨਹੀਂ ਹੋਇਆ। ਹਾਂ,
नहीं।
ਤੂੰ ਬਹੁਤ ਖੁਸ਼ਕਿਸਮਤ ਹੋਏਗਾ ਜੀ ਤੈਨੂੰ ਮੰਨ ਲਾ ਹੋਟਲ ਤੋਂ ਰੋਟੀ ਨਾ ਮੰਗਾਉਣੀ ਪਿਆ ਕਰੇ।
ਹੋਟਲ ਤੋਂ ਫਿਰ ਆਪਾਂ ਐਂ ਕਰੀਏ, ਹੋਟਲ ਲੱਭੀਏ ਨਾ ਚੰਗਾ ਜਿਹਾ, ਹੁਣੇ ਲੱਭ ਲਈਏ, ਵੀ ਬਾਅਦ ਦੀਆਂ ਗੱਲਾਂ ਬਾਅਦ ਦੀਆਂ।
ਹਾਂ ਹਾਂ, ਤੈਨੂੰ ਮੈਂ ਤੈਨੂੰ ਮੈਂ ਗੱਲ ਦੱਸ ਦੇਣਾ, ਸਾਡੇ ਵਾਲੇ ਜ਼ਮਾਨੇ 'ਚ, ਸਾਡੇ ਵਾਲੇ ਜ਼ਮਾਨੇ ਥੋੜ੍ਹਾ ਸਟੈਂਡਰਡ ਥੋੜ੍ਹਾ ਜਿਹਾ ਸਾਡੇ ਥੋੜ੍ਹਾ ਜਿਹਾ ਹਾਈ ਹੋਇਆ ਸੀਗਾ।
ਅੱਛਾ
ਹੁਣ ਮੈਂ ਤੈਨੂੰ ਮੈਂ ਆਪਦੇ ਰਿਸ਼ਤੇ ਦੀ ਗੱਲ ਦੱਸ ਦਿੰਦਾ, ਸੱਚੀ ਹੈ ਇਹ, ਰਿਐਲਿਟੀ ਹੈ।
ਅੱਛਾ।
ਮੈਨੂੰ ਬੰਦਾ ਰਿਸ਼ਤਾ ਕਰਾਵੇ, ਕਹਿੰਦਾ ਮੇਰੇ ਕੋਲੇ ਰਿਸ਼ਤੇ ਦੋ ਹੈ ਅੜੀਆ।
ਹਾਂ। ਅੱਛਾ,
ਰਿਸ਼ਤਾ ਤਾਂ ਇੱਕ ਹੀ ਹੁੰਦਾ ਹੁੰਦਾ ਹੈ। ਕਹਿੰਦਾ ਕਹਾਣੀ ਸੁਣੀ ਚੱਲ, ਹਾਂ ਆਪਸ਼ਨ ਮਿਲ ਗਈ।
ਆਪਸ਼ਨ ਦਿੱਤੇ। ਅੱਛਾ। ਹੂੰ ਹੂੰ
ਪਹਿਲੀ ਆਪਸ਼ਨ 'ਚ ਕਹਿੰਦਾ ਬੰਦਾ ਕਹਿੰਦਾ ਵੀ ਬੜੀ ਸੋਹਣੀ ਹੈ,
ਹੂੰ।
ए रहा नहीं तड़प ही ऐसी है ना।
ਮੈਂ ਮੈਂ ਆਪਦੇ ਕੰਨੀ ਝਾਕਿਆ ਯਾਰ।
ਅੱਛਾ।
ਐਂ ਜੀ।
ਵੀ ਆਪਾਂ
ਵੀ ਯਾਰ ਮੈਂ ਕਿਹਾ ਆਪਾਂ ਅਗਲੇ ਦੀ ਕੁੜੀ ਤਾਂ ਕਹਿੰਦੇ ਬਾਹਲੀ ਸੋਹਣੀ ਹੈ ਤੇ ਆਪਾਂ ਹਾਂ ਹਨਾ, ਰੜੇ ਹੋਏ ਆ ਪੂਰੇ ਵਧੀਆ ਹਾਂ।
ਪੱਕੇ ਰੰਗ ਦੇ ਆ। ਰੜੇ ਹੋਏ ਆ।
ਅੱਛਾ, ਮੈਂ ਕਿਹਾ ਚੱਲ ਮੈਂ ਡੂੰਘਾਈ ਤੱਕ ਜਾਂਦਾ ਹੁੰਦਾ ਗੱਲ ਦੀ ਹਨਾ, ਮੈਂ ਤੈਨੂੰ ਹਾਂ ਮੈਂ ਤੈਨੂੰ ਗੱਲ ਤਾਂ ਸੁਣੂਗੀ।
ਇਹ ਵੀ ਇੱਕ ਨਿਸ਼ਾਨੀ ਆ ਪੱਕੇ ਰੰਗ ਦੀ। ਮੈਂ ਰੋਕਦਾ ਢਿੱਲੋਂ, ਇਹ ਵੀ ਇੱਕ ਨਿਸ਼ਾਨੀ, ਜਿਹੜਾ ਬੰਦਾ ਕੰਮ ਕਰਦਾ ਰੰਗ ਉਹਦਾ ਹੀ ਪੱਕਾ ਹੁੰਦਾ।
ਹੂੰ। ਉਹ ਕੰਮ ਤਾਂ ਮੈਂ ਘੱਟ ਹੀ ਕਰਦਾ।
ਅੱਛਾ।
ਹਾਂ, ਕੰਮ ਤਾਂ ਮੈਂ ਘੱਟ ਹੀ ਕਰਦਾ।
ਅੱਛਾ, ਉਹੀ ਗੱਲ ਆ।
ਉਹੀ ਕਾਲੇ ਆ ਅਸੀਂ, ਉਹੀ ਕਾਲੇ ਆ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਚੱਲ ਵੀ ਤੂੰ ਮੈਨੂੰ ਪਹਿਲਾਂ ਪੱਕੇ ਰੰਗ ਆ, ਸੌਰੀ, ਗੋਰੇ ਰੰਗ ਕਰਨੀ ਆ ਜਾ।
ਅੱਛਾ।
ਕਹਿੰਦਾ ਵੀ ਸ਼ਰਤਾਂ ਵਾਹਵਾ ਐ।
ਹੂੰ।
ਮੈਂ ਕਿਹਾ ਵੀ ਦੱਸ।
ਦੱਸ।
ਕਹਿੰਦਾ ਇੱਕ ਤਾਂ ਵੀ ਉਹ ਕੱਚੇ ਵਿਹੜੇ 'ਚ ਪੈਰ ਨਹੀਂ ਲਾਉਂਦੀ।
ਅੱਛਾ।
ਮੈਂ ਕਿਹਾ ਵੀ ਵਿਹੜਾ ਤਾਂ ਸਾਡਾ ਕੱਚਾ ਹੈ।
ਹੂੰ ਹੂੰ।
ਚੱਲ ਕਹਿੰਦਾ ਫਰਸ਼ ਲੱਗ ਜੂਗੀ।
ਅੱਛਾ।
ਮੈਂ ਕਿਹਾ ਚੱਲ ਐਡਜਸਟ ਕਰ ਲੈ ਜਦੋਂ ਵਿਆਹ ਕਰਾਉਣਾ ਹੈ ਹਨਾ, ਨਹੀਂ ਪਿੰਡ 'ਚ ਛੜੇ ਵੱਜਾਂਗੇ।
ਹਾਂ, ਐਡਜਸਟ ਕਰ ਲਾਂਗੇ। ਹੂੰ।
ਦੂਜੀ ਸ਼ਰਤ
ਹੂੰ।
ਕਹਿੰਦਾ ਬਈ।